ਫੈਸ਼ਨ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ U Like tailor and boutique ਵਾਲਿਆਂ ਦਾ। GURUHARSAHAI ਦੇ ਵਿੱਚ ਮੌਜੂਦ ਖੜੇ ਆ you like ਵਾਲਿਆਂ ਦੇ ਦੋ ਸ਼ਟਰਾਂ ਵਾਲੀ ਦੁਕਾਨ, ਯਾਨੀ ਕਿ ਕਾਰਨਰ ਵਾਲੀ ਉਹ ਸ਼ੋਰੂਮ। ਉਹ ਅੱਜ ਟੇਲਰ ਜਿਹੜੇ ਹੈਗੇ ਆ, ਬੁਟੀਕ ਜਿਨ੍ਹਾਂ ਦਾ ਹੈਗਾ you like ਵਾਲਿਆਂ ਦੇ, ਤੁਹਾਨੂੰ ਦਿਖਾਉਣ ਲੱਗੇ ਆ ਇੱਥੇ ਲੋਕ ਕਿਉਂ ਆਉਂਦੇ ਆ, ਦੀਵਾਲੀ ਤੇ ਕੀ ਕੁਝ ਖਾਸ ਹੋਣਾ ਇਸ ਸ਼ੋਰੂਮ ਤੇ, ਜਾਂ ਲੋਕ ਇੱਥੇ ਖਾਸੀਅਤ ਕੀ ਆ ਸ਼ੋਰੂਮ ਦੀ, ਕਿਉਂ ਇਸ ਸ਼ੋਰੂਮ ਤੇ ਆਉਂਦੇ ਆ। ਤੇ ਦੇਖ ਸਕਦੇ ਹੋ ਸਿਲਾਈ ਦੇ ਵਿੱਚ ਇੱਕ ਵੱਡਾ ਨਾਮ ਬਣ ਚੁੱਕਿਆ। ਤੇ ਦੂਸਰੇ ਪਾਸੇ ਗੱਲ ਕਰਦੇ ਆ ਤਾਂ ਲੋਕ ਸਵੇਰ ਤੋਂ ਹੀ ਇੱਥੇ ਆਉਣਾ ਸ਼ੁਰੂ ਹੋ ਜਾਂਦੇ ਆ, ਕਿਉਂਕਿ ਕਾਰੀਗਰਾਂ ਦੀ ਇੱਕ ਵੱਡੀ ਟੀਮ ਆ ਬਾਈ ਹੋਰਾਂ ਦੇ ਕੋਲ। ਆ ਦੇਖ ਸਕਦੇ ਹੋ, ਜਿਹੜੇ ਲੋਕਾਂ ਨੇ ਸਿਲਾਈ ਕਰਾਈ ਸੀ, ਅੱਜ ਬਕਾਇਦਾ ਉਹ ਲੈਣ ਵੀ ਬਾਈ ਹੋਰੀ ਆਏ ਹੋਏ ਆ। ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਥਿੰਦ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ?
ਹੋਰ ਸੁਣਾਓ? ਬਸ ਵਧੀਆ। ਤੇ ਕਿਵੇਂ ਉਹ ਬੜੀ ਚਰਚਾ ਹੈ ਬਾਜ਼ਾਰ ਦੇ ਵਿੱਚ, ਕਹਿੰਦੇ ਦੋ ਜਿਹੜੇ ਸ਼ਟਰਾਂ ਵਾਲੀ ਦੁਕਾਨ, ਕਾਰਨਰ ਹੈ, you like ਟਾਇਲਰ ਬੁਟੀਕ, ਹਰ ਪੱਖੋਂ ਪੂਰਾ।
ਹਾਂਜੀ ਹਾਂਜੀ। ਹਾਂਜੀ, ਭੈਣਾਂ ਭਰਾਵਾਂ ਦੇ ਸਹਿਯੋਗ ਨਾਲ ਹੈ ਜੀ ਇਸੇ ਮੁਕਾਮ ਤੱਕ ਅਸੀਂ ਪਹੁੰਚੇ ਹਾਂ ਜੀ। ਮੈਨੂੰ 16 ਸਾਲ ਹੋ ਗਏ ਇਸ ਫੀਲਡ ਵਿੱਚ ਕੰਮ ਕਰਦਿਆਂ ਨੂੰ, ਠੀਕ ਹੈ ਜੀ। ਮਾਲਕ ਦੀ ਕਿਰਪਾ ਨਾਲ ਅੱਜ ਤੁਹਾਡੇ ਭੈਣਾਂ ਭਰਾਵਾਂ ਦੇ ਸਦਕਾ ਆਪਣਾ ਦੁਕਾਨ ਤੇ ਨਾਮ ਵੀ ਹੈ ਜੀ, ਇਲਾਕੇ ਵਿੱਚ ਨਾਮ ਹੈ ਜੀ, ਠੀਕ ਹੈ ਜੀ। ਕੰਮਕਾਰ ਵੀ ਬਹੁਤ ਵਧੀਆ ਜੀ, ਹਰ ਪੱਖੋਂ ਅਸੀਂ ਗਾਹਕ ਸਾਡੇ ਨਾਲ ਜੁੜਿਆ ਜੀ, ਸੰਤੁਸ਼ਟ ਹੁੰਦਾ ਜੀ। ਲੇਡੀਜ਼, ਜੈਂਟਸ, ਐਮਬੋਇਡਰੀ, ਮਸ਼ੀਨੀ ਵਰਕ, ਹੈਂਡ ਵਰਕ, ਹਰ ਤਰ੍ਹਾਂ ਦਾ ਕੰਮ ਅਸੀਂ ਬੜੀ ਤਸੱਲੀ ਨਾਲ ਜਾਇਜ਼ ਰੇਟਾਂ ਤੇ ਕਰਕੇ ਦਿੰਨੇ ਆ ਜੀ। ਆ ਬਾਈ ਜੀ ਪੋਲਾ ਜੀ ਆਪਣੇ ਕੋਲ ਆਏ ਜੀ ਅੱਜ, ਇਹਨਾਂ ਦੀ ਬਾਸਕਟ ਦੇਖੋ, ਇਹਨਾਂ ਦੀ ਫਿਟਿੰਗ।
ਬੜੀ ਫਿਟਿੰਗ ਕਿਵੇਂ ਬਾਈ?
ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ ਜੀ।
ਜੱਚ ਗਿਆ ਪੂਰਾ?
ਪੂਰਾ ਜੀ।
ਬਣ ਗਿਆ ਲਾੜਾ। ਸਹੀ ਹੈ ਕੰਮ ਇਹਨਾਂ ਦਾ?
ਬਹੁਤ A1 ਜੀ।
ਅੱਛਾ, ਫਿਟਿੰਗ ਪੂਰੇ ਆਈ ਤੇਰੀ?
ਹਾਂਜੀ, ਹਾਂ, ਪੂਰੀ ਪੂਰੀ। ਬਾਹਰ ਜਾਣਾ ਨਾ ਆਸਟ੍ਰੇਲੀਆ, ਬੱਚੇ ਬਾਹਰ ਹੈ।
ਅੱਛਾ, ਆਸਟ੍ਰੇਲੀਆ ਜਾਣਾ? ਅੱਛਾ, ਬੱਚੇ ਬਾਹਰ ਆ।
ਹਾਂ, ਉਹ ਆਂਹਦੇ ਡੈਡੀ ਇੱਕ ਬਣ ਕੇ ਜਾਣਾ।
ਤੇ ਪੂਰਾ ਬਣ ਠਣ ਕੇ ਜਾਣਾ ਫਿਰ? ਠੀਕ ਹੈ। ਤੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਇੱਥੇ?
ਆ ਜਾਓ ਜੀ ਅੱਗੇ ਫਿਰ।
ਬਹੁਤ ਪੁਰਾਣੇ ਜੀ, ਜਦੋਂ ਦੇ ਇਹਨਾਂ ਨੇ ਕੰਮ ਚਲਾਇਆ ਲਾ, ਪਹਿਲਾਂ ਸਾਂਝਾ ਸੀ ਇਹਨਾਂ ਦਾ ਦੂਸਰੇ।
ਹਾਂ, ਪਹਿਲਾਂ ਵਿੱਚ ਹੁੰਦੇ ਸੀ।
ਹਾਂ ਹਾਂ, ਤੇ ਉਦੋਂ ਤੋਂ ਹੀ ਸਿਲਾਈ ਕਰਾਉਣੇ ਆ। ਰੇਟ ਵੀ ਵਾਜਬ ਤੇ ਸਿਲਾਈ ਇੱਕ ਨੰਬਰ ਇਹਨਾਂ ਦੀ।
ਠੀਕ ਹੈ। ਸਿਲਾਈ ਇੱਕ ਨੰਬਰ।
ਹਾਂਜੀ
ਮੰਡੀ ਦੇ ਕਾਫੀ ਜਿਹੜੇ ਬਿਜ਼ਨਸਮੈਨ ਨੇ, ਉਹ ਵੀ ਸਿਲਾਈ ਇੱਥੋਂ ਹੀ ਕਰਾਉਂਦੇ ਆ, ਮੇਰੀ ਗੱਲ ਹੁੰਦੀ ਹੈ ਕਈ, ਮੈਨੂੰ ਵੀ ਇੱਥੇ ਭੇਜਿਆ ਸੀ ਮੇਰੇ ਦੋਸਤਾਂ ਨੇ।
ਹਾਂਜੀ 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 ਹਾਂਜੀ।
ਬਿਲਕੁਲ ਜੀ, ਇੱਕ ਤੁਹਾਨੂੰ ਇਹ ਦਿਖਾਉਣੇ ਆ। ਹਾਂਜੀ,
ਆਓ ਜੀ, ਇੱਕ ਆ ਬਾਸਕਟ ਆ ਗਈ ਜੀ, ਬਹੁਤ ਵਧੀਆ। ਸਾਡਾ ਜੋ ਟ੍ਰੈਂਡਿੰਗ ਵਿੱਚ ਬਾਸਕਟ ਚੱਲਦੀ ਪਈ ਹੈ ਜੀ, ਤਿੰਨ ਲਾਈਨਾਂ ਵਾਲੀ ਪੋਕਟ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਆ ਬੈਨ ਵਾਲੀ ਬਾਸਕਟ, ਆਹ ਬੈਨ ਵਾਲੀ ਬਾਸਕਟ ਆ ਜੀ, ਠੀਕ ਹੈ ਜੀ। ਨਹਿਰੂ ਬਾਸਕਟ ਜਿਸ ਨੂੰ ਬੋਲਦੇ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਤੁਹਾਨੂੰ ਦੁਕਾਨੇ ਲੇਡੀ ਸੂਟ ਵਿੱਚ ਐਮਬੋਇਡਰੀ, ਮਸ਼ੀਨੀ ਤੋਂ ਇਲਾਵਾ ਜਿਹੜਾ ਵੀ ਹੈਂਡ ਵਰਕ ਦਾ ਕੰਮ ਕੀਤਾ, ਬਹੁਤ ਪਿਆਰਾ ਵਰਕ ਕੀਤਾ ਹੋਇਆ ਜੀ, ਠੀਕ ਹੈ ਜੀ।
ਇਹ ਸਾਰਾ ਹੈਂਡ ਵਰਕ ਕੀਤਾ।
ਹਾਂਜੀ ਹਾਂਜੀ।
ਹੂੰ
ਆਪਣੇ ਕੋਲ ਜਿਹੜੇ ਬਹੁਤ ਵਧੀਆ ਕਾਰੀਗਰ ਹੈ, ਜਿਨ੍ਹਾਂ ਦਾ ਸਦਕਾ ਜੀ ਇਹ ਕੰਮ ਤਿਆਰ ਕੀਤਾ ਹੋਇਆ ਜੀ। ਨਾਲ ਦੁਪੱਟਾ ਜਿਹੜਾ ਮੈਚਿੰਗ ਕਰਕੇ ਤਿਆਰ ਕਰਵਾਇਆ ਜੀ ਆਪਾਂ। ਇਸ ਤੋਂ ਬਾਅਦ ਅੱਗੇ ਆਏ ਤੁਸੀਂ, ਆ ਜਿਵੇਂ ਆ ਗਿਆ ਜੀ ਅੱਜ ਕੱਲ੍ਹ ਟ੍ਰੈਂਡਿੰਗ ਵਿੱਚ 3 ਪੀਸ।
ਹੂੰ ਹੂੰ
3 ਪੀਸ ਵੀ ਬਹੁਤ ਵਧੀਆ, ਬਹੁਤ ਵਧੀਆ ਕਲਾਕਾਰੀ ਦੇ ਜਿਹੜੇ ਆਪਣੇ ਕੋਲ ਕਾਰੀਗਰ ਹੈਗੇ ਆ ਜੀ।
ਹੂੰ
ਫਿਟਿੰਗ ਪੱਖੋਂ, ਹਰ ਪੱਖੋਂ ਜਿਹੜਾ ਵੀ ਪੂਰੀ ਸੰਤੁਸ਼ਟੀ ਨਾਲ ਜਿਹੜਾ ਕੰਮ ਕਰਦੇ ਆ ਜੀ। ਉਸ ਤੋਂ ਬਾਅਦ ਆ ਜਾਓ, ਜਿਵੇਂ ਅੱਜ ਕੱਲ੍ਹ ਮੈਰਿਜ ਸੀਜ਼ਨ, ਉਹਦੇ ਵਿੱਚ ਜਿਵੇਂ ਬੰਦ ਗਲੇ ਵਾਲਾ ਜੋਧਪੁਰੀ ਕੋਟ, ਜੋਧਪੁਰੀ ਕੋਟ ਬਣਿਆ ਜੀ। ਜੋਧਪੁਰੀ ਕੋਟ, ਆਹ ਸਿਕਸਰ ਕੋਟ ਆ ਜੀ, ਜੋ ਅੱਜ ਕੱਲ੍ਹ ਟ੍ਰੈਂਡਿੰਗ ਵਿੱਚ ਆ ਜੀ। ਹਰ ਤਰ੍ਹਾਂ ਦਾ ਡਿਜ਼ਾਈਨਿੰਗ ਵਾਲਾ ਕੋਟ ਇੱਥੇ ਤੁਹਾਨੂੰ ਤਿਆਰ ਮਿਲੇਗਾ ਜੀ। ਆਹ ਸਿਕਸਰ ਆ ਗਿਆ ਜੀ। ਇਸ ਤੋਂ ਬਾਅਦ ਆ ਗਿਆ ਜੀ ਚਾਰ ਪੌਕਟਾਂ ਵਾਲਾ ਬਲੇਜ਼ਰ, ਜਿਹੜਾ ਉਹ ਬਣਿਆ ਹੋਇਆ ਜੀ, ਆਪਣੇ ਕੋਲ ਤਿਆਰ ਪਿਆ ਜੀ।
ਥੋੜਾ ਸਾਈਡ ਤੋਂ ਵੀ ਕੈਮਰਾ।
ਹਾਂਜੀ ਹਾਂਜੀ, ਦੇਖੋ ਜੀ।
ਹਾਂਜੀ, ਬਿਲਕੁਲ, ਇਹ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕੋਟ ਹੈ, ਅਲੱਗ-ਅਲੱਗ ਡਿਜ਼ਾਈਨਿੰਗ ਜਿਵੇਂ ਹੁਣ ਚੱਲ ਰਿਹਾ। ਹਾਂ, ਜਿਵੇਂ ਦੋ ਜਾਂ ਚਾਰ ਜੇਬਾਂ ਵਾਲਾ ਹੈਗਾ। ਤੇ ਹੋਰ ਕੀ ਖਾਸ ਜਿਹੜੀ ਸਿਲਾਈ ਕਰਕੇ ਲੋਕ, ਦੇਖੋ ਕਾਰੀਗਰਾਂ ਦੀ ਵੱਡੀ ਟੀਮ ਉੱਪਰ ਵੀ ਬੈਠੀ ਹੈ, ਇੱਕ ਦੁਕਾਨ 'ਚ ਹੋਰ ਵੀ ਬਿਠਾ ਰੱਖਿਆ।
ਜੀ ਜੀ ਸਰ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੁਣ ਤਾਂ ਸੀਜ਼ਨ ਸਟਾਰਟ ਹੋ ਗਿਆ ਵਿਆਹ ਸ਼ਾਦੀਆਂ ਦੇ।
ਆਪਾਂ ਹਰ ਪੱਖੋਂ ਜਿਹੜਾ ਵੀ ਤੁਹਾਡੇ ਨਾਲ ਹਾਜ਼ਰ ਹਾਂ ਜੀ।
ਹੂੰ
ਕਸਟਮਰ ਦੇ ਉਹਨਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਦੇਣ ਵਾਸਤੇ ਤਿਆਰ ਆ। ਜਿਵੇਂ ਸਾਡੇ ਕੋਲ ਜੀਨਸ ਬਹੁਤ ਜ਼ਿਆਦਾ ਬਣਦੀਆਂ ਜੀ।
ਹੂੰ
ਜੀਨਸ ਦੇ ਵਿੱਚ ਮੈਂ ਤੁਹਾਨੂੰ ਦਿਖਾਣਾ ਜੀ। ਲਓ ਜੀ, ਆਹ ਜੀਨਸ ਬਣੀ ਹੋਈ ਜੀ, ਬਕਾਇਦਾ ਆਪਣੀ ਦੁਕਾਨ ਦਾ ਲੋਗੋ ਲੱਗੇਗਾ ਜੀ। ਲਓ ਸਰ, ਹਰ ਤਰ੍ਹਾਂ ਦੇ ਡਿਜ਼ਾਈਨਿੰਗ ਹੈ ਜੀ, ਤੁਹਾਨੂੰ ਮਿਲੇਗੀ ਜੀ। ਲਓ ਜੀ,
ਇਹ ਸਾਰੀਆਂ ਜੀਨਸ
ਇਹ ਸਾਰੀਆਂ ਜੀਨਸ ਤਿਆਰ ਕੀਤੀਆਂ ਹੋਈਆਂ, ਆਪਣੇ ਕਾਰੀਗਰਾਂ ਦੇ ਹੱਥੋਂ ਤਿਆਰ ਕੀਤੀਆਂ ਹੋਈਆਂ ਜੀ। ਬਹੁਤ ਵਧੀਆ ਕੁਆਲਿਟੀ ਔਰ ਫਿਟਿੰਗ ਦੇ ਵਿੱਚ ਜਿਹੜੀਆਂ ਮਤਲਬ ਮਟੀਰੀਅਲ ਲਾ ਕੇ ਜਿਹੜਾ ਤਿਆਰ ਕਰਦੇ ਆ ਵੀ ਕਿਸੇ ਨੂੰ ਐ ਨਹੀਂ ਪਤਾ ਲੱਗਦਾ ਵੀ ਜਿਵੇਂ ਲਵਾਈਸ, ਟੋਮੀ ਵਗੈਰਾ ਦੀਆਂ ਜੀਨਾਂ ਨੂੰ ਪਿੱਛੇ ਕਰਦੀਆਂ ਜੀ, ਔਰ ਇਹਨਾਂ ਦੀ ਫਿਟਿੰਗ ਜਿਹੜੀ ਜ਼ਬਰਦਸਤ ਆਏਗੀ ਜੀ ਤੁਹਾਨੂੰ।
ਹੂੰ
ਉਸ ਤੋਂ ਬਾਅਦ ਆ ਜਾਓ ਜੀ ਕੁੜਤਾ ਪਜਾਮਾ। ਕੁੜਤਾ ਪਜਾਮਾ ਸਪੈਸ਼ਲ ਹੈ ਜੀ ਆਪਣੇ ਕੋਲ ਅੱਜ ਕੱਲ੍ਹ। ਜਿਵੇਂ ਕੁੜਤਾ ਪਜਾਮਾ ਹਰ ਹਰ ਬੰਦੇ ਦੀ ਪਸੰਦ ਹੈ ਜੀ ਕੁੜਤਾ ਪਜਾਮਾ।
ਜੀ,
ਉਹਦੇ ਵਿੱਚ ਜਿਵੇਂ ਆ ਗਿਆ ਜੀ ਆਪਣੇ ਕੋਲ, ਇਹ ਦੇਖੋ ਜੀ।
ਜਿਵੇਂ ਕਹਿੰਦੇ ਨੇ ਕੁੜਤਾ ਅਬੋਹਰ ਤੋਂ ਸਵਾਣਾ ਹੈ, ਪਰ ਹੁਣ ਕੁੜਤਾ GURUHARSAHAI ਤੋਂ ਸਵਾਣਾ, ਉਹ ਵੀ you like ਵਾਲਿਆਂ ਦੇ।
ਹਾਂਜੀ ਜੀ ਜੀ ਹਾਂਜੀ ਹਾਂਜੀ, ਆਹ ਲਓ ਜੀ, ਦੋ ਪੋਕਟਾਂ ਵਾਲਾ ਕੁੜਤਾ ਪਜਾਮਾ ਟ੍ਰੈਂਡਿੰਗ ਵਿੱਚ ਚੱਲਦਾ ਪਿਆ ਜੀ। ਇਹ ਤੁਹਾਨੂੰ ਜਿਵੇਂ ਘੜੋਲੀ ਦਾ ਫੰਕਸ਼ਨ ਆ ਜੀ, ਠੀਕ ਹੈ ਜੀ, ਜਾਗੋ ਦਾ ਫੰਕਸ਼ਨ ਆ ਜੀ। ਮੈਂ ਖੋਲ ਕੇ ਦਿਖਾਣਾ ਜੀ ਤੁਹਾਨੂੰ ਕੁੜਤਾ ਪਜਾਮਾ।
ਖੋਲ ਕੇ ਦਿਖਾ ਦਿਓ।
ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਕੁੜਤਾ ਪਜਾਮਾ। ਲਓ ਜੀ, ਇਹ ਕੁੜਤਾ ਪਜਾਮਾ ਆ ਗਿਆ ਜੀ।
ਇਹ ਲੋਗੋ ਵੀ ਤੁਹਾਡਾ ਉੱਪਰ।
ਹਾਂਜੀ ਹਾਂਜੀ, ਇਹਦੇ ਵਿੱਚ ਤੁਸੀਂ ਪੈਂਟ ਵਾਲਾ ਪਜਾਮਾ ਬਣਾ ਸਕਦੇ ਹੋ ਜੀ, ਇਲਾਸਟਿਕ ਵਾਲਾ, ਚੁਆਇਸ ਦੇ ਅਕੋਰਡਿੰਗ ਤੁਸੀਂ ਜਿਹੜਾ ਜੀ ਨਾਲੇ ਵਾਲਾ ਪਜਾਮਾ ਕਿਸੇ ਤਰ੍ਹਾਂ ਦਾ ਵੀ ਤਿਆਰ ਕਰਵਾ ਸਕਦੇ ਹੋ, ਪਠਾਨੀ ਸੂਟ ਬਣਾ ਸਕਦੇ ਹੋ। ਉਸ ਤੋਂ ਬਾਅਦ ਆ ਜਾਓ ਜੀ ਲੇਡੀ ਸੂਟਾਂ। ਲੇਡੀ ਸੂਟ ਦੇਖੋ ਜੀ, ਆਪਣੇ ਕੋਲ ਹਰ ਤਰ੍ਹਾਂ ਦੇ ਲੇਡੀ ਸੂਟ ਤਿਆਰ ਹੁੰਦੇ ਆ ਜੀ। ਆਹ ਦੇਖੋ ਜੀ, ਐਮਬੋਇਡਰੀ ਵਰਕ ਆਪਣੇ ਕੋਲ ਉਪਲਬਧ ਹੈ ਜੀ। ਜਿਵੇਂ ਦਾ ਮਰਜ਼ੀ ਐਮਬੋਇਡਰੀ ਵਰਕ ਕਰਵਾਓ ਤੁਸੀਂ। ਇਹ ਮਸ਼ੀਨੀ ਪਲੱਸ ਹੈਂਡ ਵਰਕ ਹੈ ਜੀ, ਮਿਕਸ ਹੈ ਜੀ। ਇਹ ਪਿਛਲੇ ਹੀ ਹਫਤੇ ਮੇਰੇ ਕੋਲ ਸੂਟ ਬਣਨ ਵਾਸਤੇ ਆਏ, ਨਿਊਜ਼ੀਲੈਂਡ ਜਾ ਰਿਹਾ ਜੀ।
ਅੱਛਾ, ਬਾਹਰ ਜਾ ਰਹੇ।
ਹਾਂਜੀ ਹਾਂਜੀ, ਇਹ ਦੇਖੋ ਜੀ, ਇੱਕ ਹੋਰ ਜਿਵੇਂ ਆਹ ਦੇਖੋ ਜੀ, ਇੱਕੋ ਤਰ੍ਹਾਂ ਦੇ ਡਿਜ਼ਾਈਨਿੰਗ ਤਿਆਰ ਕਰਵਾਈ ਆ ਜੀ। ਇਹ ਡਿਮਾਂਡ ਸੀ ਵੀ ਆਪਾਂ ਨੂੰ 7-8 ਸੂਟ ਜਿਹੜੇ ਇੱਕੋ ਇੱਕੋ ਹੀ ਸਟਾਈਲ ਵਿੱਚ, ਇੱਕੋ ਐਮਬੋਇਡਰੀ ਦੇ ਤਿਆਰ ਕਰਵਾਉਣੇ ਆ ਜੀ। ਆਹ ਦੇਖੋ ਜੀ, ਇਹਦੇ ਵਿੱਚ ਇੱਕ ਕਲਰ ਆਹ ਵਾਲਾ ਬਹੁਤ ਵਧੀਆ ਜੀ।
ਬਾਕੀ ਪੀਸ ਮੇਰੇ ਵਰਕਰਾਂ ਕੋਲ ਆ ਜੀ ਅਜੇ। ਲਓ ਸਰ, ਇਹ ਹੈਂਡ ਵਰਕ ਦਾ ਬਹੁਤ ਪਿਆਰਾ ਪੀਸ ਆ ਗਿਆ ਜੀ। ਹੈਂਡ ਵਰਕ ਦੇਖੋ ਜੀ ਆਪਣੇ।
ਅੱਛਾ, ਸਾਰਾ ਹੈਂਡ ਵਰਕ ਹੋਇਆ।
ਹਾਂਜੀ, ਇਹ ਸਾਰਾ ਹੈਂਡ ਵਰਕ ਹੈ ਜੀ।
ਇਹ ਤਾਂ ਰੈਡੀਮੇਡ ਦੇ ਵਿੱਚ।
ਇਹ ਬਾਈ ਜੀ ਆਸਟ੍ਰੇਲੀਆ ਤੋਂ ਆਏ, ਜਿਹੜਾ ਆਪਣੇ ਕੋਲ ਸੂਟ ਤਿਆਰ ਕਰਵਾ ਕੇ ਲੈ ਕੇ ਜਾ ਰਿਹਾ ਜੀ। ਲਓ ਜੀ, ਇਹ ਹੈਂਡ ਵਰਕ ਆ ਗਿਆ ਜੀ। ਵਿਆਹਾਂ ਸ਼ਾਦੀਆਂ ਦੇ ਸੀਜ਼ਨ ਵਿੱਚ ਬਹੁਤ ਹੀ ਸਸਤਾ ਸੋਬਰ ਜਿਹੜਾ ਪੀਸ ਬਣਾ ਕੇ ਦਾਂਗੇ ਜੀ। ਲਓ ਜੀ, ਹਰ ਤਰ੍ਹਾਂ ਦਾ ਡਿਜ਼ਾਈਨ ਆਏਗਾ ਜੀ। ਠੀਕ ਹੈ ਜੀ, ਕੱਟ ਵਾਲਾ ਡਿਜ਼ਾਈਨ ਆ ਗਿਆ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਜੀ। ਇਹ ਫਰੋਕ ਆ ਗਈ ਜੀ, ਇਹ ਫਰੋਕ ਤੇ ਐਮਬੋਇਡਰੀ ਕਰਵਾਈ ਹੋਈ ਹੈ ਜੀ ਆਪਣੀ। ਲਓ ਜੀ, ਇਹ ਦੇਖੋ ਜੀ, ਇਹ ਆਪਣੇ ਕੋਲ ਬਾਈ ਜੀ ਆਏ ਸੀ, ਉਹਨਾਂ ਦੀ ਬੱਚੀ ਦੀ ਮੈਰਿਜ ਹੈ ਜੀ, ਉਹਦੇ ਵਾਸਤੇ ਸੂਟ ਤਿਆਰ ਕਰਵਾਇਆ ਜੀ ਆਪਾਂ। ਹੋਰ ਦੇਖੋ ਤੁਸੀਂ ਹਰ ਤਰ੍ਹਾਂ ਦੀ ਵੈਰਾਈਟੀ, ਜਿਵੇਂ ਦਾ ਤੁਸੀਂ ਚਾਹੋਗੇ ਉਵੇਂ ਦਾ ਹੀ ਸੂਟ ਤਿਆਰ ਮਿਲੇਗਾ ਤੁਹਾਨੂੰ। ਇਸ ਤੋਂ ਬਾਅਦ
ਹਾਂ, ਇੱਧਰ ਹੋਰ ਵੀ ਤਿਆਰ ਜਿਹੜੇ ਪਏ ਆ ਸੂਟ।
ਆਹ ਦੇਖੋ ਜੀ, ਜਿਵੇਂ ਸਲਵਾਰਾਂ ਜੀ, ਸਲਵਾਰਾਂ ਤੇ ਹਰ ਤਰ੍ਹਾਂ ਦਾ ਜਿਹੜਾ ਵਰਕ ਜਿਹੜਾ ਆਪਣੇ ਕੋਲ ਉਪਲਬਧ ਆ ਜੀ। ਕਿਸੇ ਦੀ ਚੁਆਇਸ ਹੈ ਪਲੇਨ ਸਲਵਾਰ ਦੀ ਬਜਾਏ ਆਪਾਂ ਵਰਕ ਕਰਵਾਉਣਾ ਜੀ। ਲਓ ਜੀ, ਆਹ ਵਰਕ ਵਾਲੀ ਸਲਵਾਰ ਆ ਗਈ ਜੀ। ਉਸ ਤੋਂ ਬਾਅਦ ਆਹ ਟ੍ਰੈਂਡਿੰਗ ਵਿੱਚ ਬਹੁਤ ਜ਼ਿਆਦਾ ਵਰਕ ਚੱਲਦਾ ਪਿਆ, ਜੋ ਪਹਿਲੇ ਵੀ ਮੈਂ ਦਿਖਾਇਆ ਜੀ। ਲਓ ਜੀ,
ਕੈਮਰਾ ਕਲੋਜ਼ ਕਰਕੇ ਦਿਖਾ ਦਿਓ।
ਹਾਂਜੀ, ਲਓ ਜੀ, ਆਹ ਹੈਂਡ ਵਰਕ ਆ ਜੀ। ਆਹ ਪਹਿਲੇ ਤੁਹਾਨੂੰ ਮਸ਼ੀਨੀ ਵਰਕ ਦਿਖਾਇਆ ਜੀ, ਆਹ ਆਪਣੇ ਕੋਲ ਹੈਂਡ ਵਰਕ ਆ ਜੀ। ਮੈਂ ਤੁਹਾਨੂੰ ਲੈ ਚੱਲਦਾ ਜੀ ਆਪਣੇ ਨਾਲ, ਜੋ ਕਾਰੀਗਰਾਂ ਦੀ ਟੀਮ ਮੇਰੇ ਕੋਲ ਬੈਠੀ ਆ ਜੀ। ਲਓ ਜੀ, ਆਹ ਮਸ਼ੀਨੀ ਵਰਕ ਆ ਗਿਆ ਜੀ ਪਿੱਛੇ ਦੇਖ ਸਕਦੇ ਹੋ।
ਇੱਕ ਵਾਰੀ ਇੱਥੇ ਜ਼ਰੂਰ ਕੈਮਰਾ ਮਾਰ ਕੇ ਦਿਖਾ ਦਵਾਂ, ਸਾਰੇ ਹੀ ਲੇਡੀ ਸੂਟ ਜਿਹੜੇ ਹੈਗੇ ਆ। ਮੈਡਮ, ਸੰਤੁਸ਼ਟ ਹੁੰਦੀਆਂ ਲੇਡੀਜ਼ ਇੱਥੇ ਆ ਕੇ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਰੇਟ ਹੁੰਦੇ ਆਪਣੇ ਤੇ ਬਾਕੀ ਬਹੁਤ ਸਫਾਈ ਦਾ ਹੈਂਡ ਵਰਕ ਤੇ ਵਰਕ ਕੀਤਾ ਜਾਂਦਾ ਹੈ ਆਪਣੇ ਕੋਲ। ਬਹੁਤ ਡਿਜ਼ਾਇਨ, ਨਿਊ ਡਿਜ਼ਾਇਨ ਤਿਆਰ ਕੀਤੇ ਜਾਂਦੇ ਆ ਸਾਰੇ ਆਪਣੇ ਆਪ ਦੇ।
ਨਵੇਂ ਐਂ ਲੋਕ ਆਪਦਾ ਦੇਖ ਕੇ ਵੀ ਕਰਵਾ ਸਕਦੇ ਆ ਹਨਾ, ਗੂਗਲ ਵਗੈਰਾ ਜਾਂ ਸਰਚ ਮਾਰ ਕੇ ਕਿਤੇ
ਹਾਂ ਹਾਂਜੀ, ਕੋਈ ਵੀ ਫੋਟੋ ਤੇ ਆਪਾਂ ਡਿਜ਼ਾਇਨ ਸਾਰੇ ਤਿਆਰ ਕਰਦੇ ਹਾਂ ਵੀਰੇ।
ਸਾਰੇ ਕਰ ਦਿੰਦੇ।
ਹਾਂਜੀ, ਹਰੇਕ ਤਰ੍ਹਾਂ ਦੇ।
ਹਾਂ ਬਿਲਕੁਲ, ਹਰ ਤਰ੍ਹਾਂ ਦਾ ਡਿਜ਼ਾਈਨ ਤਿਆਰ ਕੀਤਾ ਜਾਂਦਾ ਹੈ, ਪਰ ਡਿਜ਼ਾਈਨ ਤਿਆਰ ਹੁੰਦੇ ਕਿੱਥੇ ਆ? ਬਾਈ ਹੋਰਾਂ ਦੇ ਦੋ ਜਗ੍ਹਾ ਤੇ ਕਾਰੀਗਰ ਬੈਠਦੇ ਆ, ਪੂਰੀ ਕਾਰੀਗਰਾਂ ਦੀ ਟੀਮ ਹੈ। ਤੁਹਾਨੂੰ ਉਹ ਵੀ ਦਿਖਾਉਣੇ ਆ।
ਆਓ ਜੀ ਸਤਪਾਲ ਜੀ, ਮੈਂ ਦਿਖਾਣਾ ਤੁਹਾਨੂੰ।
ਹਾਂਜੀ।
ਹਾਂਜੀ, ਆ ਜਾਓ ਮੇਰੇ ਨਾਲ ਚੱਲੋ। ਉੱਪਰ ਆਪਣੇ ਕੋਲ ਕਾਰੀਗਰਾਂ ਦੀ ਟੀਮ ਬੈਠੀ ਹੈ। ਇਹਦੇ ਵਿੱਚ ਆਪਣੇ ਲੋਕਲ ਕਾਰੀਗਰ ਹੈਗੇ ਆ ਜੀ, ਬਹੁਤ ਵਧੀਆ, ਮਤਲਬ ਭਰਾਵਾਂ ਦੀ ਤਰ੍ਹਾਂ ਆਪਣੇ ਨਾਲ ਖੜੇ ਹੋਏ ਆ ਜੀ, ਕੰਧੇ ਨਾਲ ਕੰਧਾ ਮਿਲਾ ਕੇ ਜਿਹੜਾ ਵੀ ਆਪਣੇ ਨਾਲ ਕੰਮ ਕਰਦੇ ਆ ਜੀ।
ਹੂੰ। ਅੱਛਾ। ਹੂੰ। ਹੂੰ।
ਸੋ ਆਪਾਂ ਜਿਹੜਾ ਟਾਈਮ ਤੇ ਕਸਟਮਰ ਨੂੰ ਕੰਮ ਦਿੰਨੇ ਆ, ਸਾਫ ਸੁਥਰਾ ਕੰਮ ਦਿੰਨੇ ਆ ਜੀ।
ਹੂੰ।
ਆਓ ਜੀ, ਮੈਂ ਤੁਹਾਨੂੰ ਦਿਖਾਣਾ ਜੀ, ਆਪਣੇ ਕੋਲ ਕਾਰੀਗਰਾਂ ਦੀ ਟੀਮ ਬੈਠੀ ਹੋਈ ਜੋ ਮਤਲਬ ਵਰਕ ਕਰੀ ਜਾਂਦੇ ਆ ਜੀ, ਕੰਮ ਕਰੀ ਜਾਂਦੇ ਆ ਜੀ।
ਹੂੰ। ਹੂੰ। ਅੱਛਾ, ਇਹ ਮਸ਼ੀਨਾਂ ਵੀ ਖਾਸ ਨੇ ਕੁਝ, ਆਪਾਂ ਕਰਦੇ ਹਾਂ ਗੱਲਬਾਤ ਇੱਥੇ।
ਹਾਂਜੀ।
ਹਾਂ ਬਾਈ, ਕਿਵੇਂ ਆ? ਇਹ ਤਾਂ ਉਹ ਚੱਲੀ ਜਾਂਦੀ ਆ, ਆਟੋਮੈਟਿਕ ਹੀ ਆ ਜੁਗਾੜ।
ਠੀਕ ਹੈ ਜੀ, ਵਧੀਆ ਜੀ। ਇਹ ਸਾਰੀਆਂ ਆਟੋਮੈਟਿਕ ਹੈ ਭਾਜੀ, ਇਹਦੇ ਨਾਲ ਹੱਥ ਨਾਲ ਕੋਈ ਮਤਲਬ ਨਹੀਂ ਹੈ, ਸਭ ਪੈਰ 'ਤੇ ਹੈ ਜੀ।
ਅੱਛਾ।
ਇਹਦੇ ਵਿੱਚ ਹੀ ਆਇਲ ਹੁੰਦਾ ਹੈ।
ਲੋੜ ਮੁਤਾਬਕ ਇਹਨੇ ਚੱਕ ਲੈ।
ਤੇਲ ਤੇ ਚੱਲਦੀ ਹੈ ਵੀ?
ਹਾਂਜੀ, ਬਿਲਕੁਲ ਜੀ।
ਸਾਰੀ ਦੁਨੀਆ ਤੇਲ ਤੇ ਹੋ ਗਈ।
ਬਿਲਕੁਲ ਜੀ।
ਚਲਾ ਕੇ ਦਿਖਾਈਏ ਫਿਰ ਆਪਾਂ।
ਲਓ ਜੀ।
ਆਹ ਦੇਖੋ ਜੀ, ਸਪੀਡ ਦੇ ਵਿੱਚ ਕੰਮ ਹੁੰਦਾ ਹੈ। ਤੇ ਬਾਈ ਕਹਿੰਦਾ ਮਸ਼ੀਨ ਦੇ ਵਿੱਚ ਵੀ ਤੇਲ ਪੈਂਦਾ। ਜੈਕ ਕੰਪਨੀ ਦੀਆਂ ਮਸ਼ੀਨਾਂ ਨੇ ਤੇ ਇਹਨਾਂ ਦੇ ਕਾਰੀਗਰਾਂ ਦੀ ਟੀਮ ਹੈ ਜਿਹੜੀ ਟੀਮ ਤਿਆਰ ਕਰਦੀ ਆ। ਤੇ ਦੇਖ ਸਕਦੇ ਹੋ ਤੁਸੀਂ ਕਿੰਨੇ ਤਿਆਰ ਹੋ ਜਾਂਦੇ ਆ ਅੱਜ ਤਾਂ? ਕਾਰੀਗਰ ਕਾਫੀ ਆ ਤੁਹਾਡੇ ਥੱਲੇ ਵੀ, ਹੋਰ ਵੀ ਟੀਮ ਹੈ?
ਹਾਂਜੀ ਹਾਂਜੀ, ਇੱਧਰ ਵੀ ਮੇਰੇ ਕੋਲ ਕਾਰੀਗਰ ਬੈਠੇ ਹੋਏ ਆ ਜੀ।
ਹੂੰ
ਹਾਂਜੀ, ਮੈਂ ਦੇਖੋ ਜੀ, ਹਰ ਤਰ੍ਹਾਂ ਦਾ ਕੰਮ ਤਿਆਰ ਹੋ ਰਿਹਾ ਜੀ।
ਹੂੰ ਹੂੰ
ਕੁੜਤੇ ਪਜਾਮੇ, ਪੈਂਟਾਂ, ਹਰ ਤਰ੍ਹਾਂ ਦਾ ਕੰਮ ਤਿਆਰ ਕਰਦੇ ਆ ਜੀ, ਕੋਟ ਵਾਲੇ।
ਹੂੰ
ਹਾਂਜੀ।
ਬਿਲਕੁਲ, ਕਾਰੀਗਰਾਂ ਦੀ ਟੀਮ ਵੀ ਬਕਾਇਦਾ ਉਪਲਬਧ ਹੈ। ਥੱਲੇ ਵੀ ਤੁਸੀਂ ਦੱਸ ਰਹੇ ਸੀ ਕਾਰੀਗਰ ਹੋਰ ਵੀ ਬੈਠੇ ਆ ਤੁਹਾਡੇ।
ਹਾਂਜੀ ਹਾਂਜੀ ਸਰ, ਆਪਣੇ ਕੋਲੋਂ ਇਸ ਤੋਂ ਅਲੱਗ ਤੋਂ।
ਅੱਛਾ, ਟੋਟਲ ਕਿੰਨੇ ਕਾਰੀਗਰ ਹੈਗੇ ਆ? ਮੰਨ ਲਓ ਕੋਈ ਬੰਦਾ ਤੁਹਾਡੇ ਕੋਲੋਂ ਦੇ ਕੇ ਜਾਂਦਾ, ਕੁੜਤਾ ਦੇ ਗਿਆ ਜਾਂ ਲੇਡੀ ਸੂਟ ਦਾ, ਅੱਜ ਕੱਲ੍ਹ ਤਾਂ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਪਿਆ, ਕਿੰਨੇ ਕੁ ਦਿਨਾਂ ਦਾ ਟਾਈਮ ਲੱਗ ਜਾਂਦਾ ਜੀ?
ਹਾਂਜੀ ਹਾਂਜੀ, ਦੇਖੋ ਜੀ, ਮਤਲਬ ਕਸਟਮਰ ਦੇ ਉਹਨਾਂ ਦੇ ਟਾਈਮ ਦੇ ਅਕੋਰਡਿੰਗ ਆਪਾਂ ਕੰਮ ਤਿਆਰ ਕਰਕੇ ਦਿੰਦੇ ਆ ਜੀ।
ਹੂੰ
ਜਿਵੇਂ ਦਾ ਟਾਈਮ ਕਸਟਮਰ ਆਪਾਂ ਨੂੰ ਦਿੰਦਾ ਹੈ, ਜਿਵੇਂ ਮੰਨ ਕੇ ਚੱਲੋ, ਚਲੋ ਮੈਂ ਤੁਹਾਨੂੰ ਲੈ ਚੱਲਦਾ ਜੀ ਉਧਰ ਆਪਣੀ ਦੂਸਰੀ ਜਿਹੜੀ ਹੈ ਸ਼ੋਪ, ਵਰਕਸ਼ਾਪ, ਉਧਰ ਵੀ ਆਪਾਂ ਦਿਖਾਉਂਦੇ ਆ ਤੁਹਾਨੂੰ।
ਹੂੰ ਅੱਛਾ, ਟਾਈਮ ਦੀ ਗੱਲ ਕਰ ਰਹੇ ਸੀ, ਕਿੰਨੇ ਦਿਨਾਂ ਦੇ ਵਿੱਚ?
ਟਾਈਮ ਦੀ ਗੱਲ ਕਰਦੇ ਆ ਜੀ, ਕਸਟਮਰ ਦੇ ਚਾਹਣ ਤੇ ਜੋ ਟਾਈਮ ਕਸਟਮਰ ਆਪਾਂ ਨੂੰ 2 ਦਿਨ, 4 ਦਿਨ, ਹਫਤਾ, ਵੈਸੇ ਤਾਂ ਸਾਡੇ ਕੋਲ 15 ਤੋਂ 20 ਦਿਨ ਦੀ ਵੇਟਿੰਗ ਹੁੰਦੀ ਆ, ਠੀਕ ਹੈ ਜੀ।
ਹੂੰ ਹੂੰ
ਪਰ ਇਸ ਤੋਂ ਇਲਾਵਾ ਜਿਹੜਾ ਨਾ ਜੀ, ਇਸ ਤੋਂ ਇਲਾਵਾ ਜੇ ਕਿਸੇ ਨੂੰ ਅਰਜੈਂਟ ਵੀ ਚਾਹੀਦਾ ਹੁੰਦਾ ਪੀਸ, ਆਪਾਂ ਤਿਆਰ ਕਰਕੇ ਦਿੰਦੇ ਆ ਜੀ।
ਹੂੰ ਹੂੰ
ਉਹ ਜੀ ਆਪਣੇ ਕੋਲ ਐਮਬੋਇਡਰੀ ਵਾਲਾ ਜਿਹੜਾ ਮਸ਼ੀਨੀ ਵਰਕ ਵਾਲਾ ਕਾਰੀਗਰ ਹੈ ਜੀ, ਬਹੁਤ ਵਧੀਆ ਤਰੀਕੇ ਨਾਲ। ਤੁਸੀਂ ਸੂਟ ਪਹਿਲੇ ਵੀ ਦੇਖੇ ਆ ਜੀ, ਮਸ਼ੀਨੀ ਵਰਕ ਵਾਲੇ ਤਿਆਰ ਹੁੰਦੇ ਜੀ ਇੱਥੇ ਆਪਣੇ ਕੋਲ।
ਹਾਂਜੀ ਹਾਂਜੀ।
ਇਹ ਭਾਈ ਸਾਹਿਬ ਆਪਣੇ ਬਰੇਲੀ ਤੋਂ ਹੈ ਜੀ।
ਅੱਛਾ, ਬਰੇਲੀ ਤੋਂ, ਯੂਪੀ ਤੋਂ।
ਹਾਂਜੀ ਹਾਂ, ਯੂਪੀ ਤੋਂ ਹੈ ਜੀ, ਬੰਗਾਲ ਦੇ ਵੀ।
ਇਹ ਕੁਝ ਖਾਸ ਤਿਆਰ ਕਰਦੇ ਆ?
ਹਾਂਜੀ ਹਾਂ, ਇਹ ਲੇਡੀ ਸੂਟਾਂ ਦੇ ਮਾਹਰ ਨੇ ਜੀ ਇਹ ਜੀ। ਇਹ ਲੇਡੀ ਸੂਟ ਜਿਵੇਂ ਤਿਆਰ ਕਰੀ ਜਾਂਦੇ ਆ ਜੀ, ਠੀਕ ਹੈ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਐਮਬੋਇਡਰੀ। ਉਸ ਤੋਂ ਬਾਅਦ ਆਪਣੇ ਕੋਲ ਅੱਜ ਕੱਲ੍ਹ ਜੋ ਟ੍ਰੈਂਡਿੰਗ, ਹਾਂਜੀ, ਇਹ ਮਸ਼ੀਨ ਹੈਗੀ ਜੀ ਜੋ ਕਾਜ ਕਰਦੀ ਆ ਜੀ।
ਆਹ ਮਸ਼ੀਨਾਂ ਕਾਹਦੀਆਂ ਪਈਆਂ? ਅੱਛਾ,
ਹਾਂਜੀ, ਕੋਟ ਕਾਜ ਵਾਲੇ, ਸ਼ਰਟ ਕਾਜ ਵਾਲੇ, ਹਰ ਤਰ੍ਹਾਂ ਦਾ। ਇਹਦੇ ਅਗਲੇ ਪਾਸੇ ਆਪਣੇ ਕੋਲ ਮਸ਼ੀਨ ਆ ਜੀ, ਜੋ ਟ੍ਰੈਂਡਿੰਗ ਵਿੱਚ ਅੱਜ ਕੱਲ੍ਹ ਲੋਗੋ ਚੱਲਦਾ ਪਿਆ ਜੀ, ਆਪਣੀ ਦੁਕਾਨ ਦਾ ਮਾਰਕਾ, ਉਹ ਇਹਦੇ 'ਤੇ ਤਿਆਰ ਹੁੰਦਾ ਜੀ, ਇਸ ਮਸ਼ੀਨ 'ਤੇ ਤਿਆਰ।
ਹਾਂ, ਠੀਕ ਹੈ।
ਨਵੀਂ ਟੈਕਨੋਲੋਜੀ ਦੀ ਮਸ਼ੀਨ ਆ ਜੀ ਅਤੇ ਗਾਹਕ ਨੂੰ ਹਰ ਪੱਖੋਂ ਅਸੀਂ ਸਰਵਿਸ ਦਿੰਦੇ ਹਾਂ ਜੀ, ਹਰ ਪੱਖੋਂ ਦਾ ਕੰਮ ਤਸੱਲੀ ਬਖਸ਼ ਕਰਦੇ ਹਾਂ ਜੀ।
ਹੂੰ
ਜੀ।
ਹਾਂ, ਬਿਲਕੁਲ। ਤੁਹਾਨੂੰ ਸ਼ੋਰੂਮ ਵੀ ਦਿਖਾਇਆ ਤੇ ਵਰਕਸ਼ਾਪ ਵੀ ਦਿਖਾਤੀ ਜਿੱਥੇ ਬਕਾਇਦਾ ਤਿਆਰ ਕੀਤੇ ਜਾਂਦੇ ਆ। ਬਕਾਇਦਾ ਸਟਾਫ ਜਿਹੜਾ ਹੈ ਲੇਡੀਜ਼ ਸੂਟ ਦੇ ਲਈ ਸਪੈਸ਼ਲ ਮਾਹਿਰ ਨੇ। ਹਾਂ, ਕਹਾਂ ਸੇ ਹੋ ਆਪ?
बरेली से।
बरेली से।
हाँ जी।
तो लेडीज सूट खास तैयार करते हो, क्या चॉइस रहती है लोगों की?
हाँ जी। ये मुझे नहीं पता।
ਬੰਦਾ ਕੰਮ ਦੇ ਵਿੱਚ ਬਿਜੀ ਹੈ ਆਪਣੇ 'ਚ, ਕਿਉਂਕਿ ਕੰਮ ਦਾ ਮਾਹਰ ਨੇ ਬੰਦੇ ਤੁਹਾਡੇ। ਠੀਕ ਹੈ, ਆਪਾਂ ਸ਼ੋਰੂਮ ਹੀ ਤੁਹਾਡਾ ਦਿਖਾਤਾ ਤੇ ਨਾਲ ਹੀ ਆਪਾਂ ਦਿਖਾਤੀ ਵਰਕਸ਼ਾਪ ਵੀ।
ਤੇ ਹੁਣ ਕਿ ਦੀਵਾਲੀ ਚੱਲ ਰਹੀ ਹੈਗੀ ਹੈ ਤੇ ਦੀਵਾਲੀ ਤੇ ਆਪਾਂ ਕੀ ਕੋਈ ਸਕੀਮ ਆਫਰ ਵੀ ਛੱਡਣੀ ਹੈ ਵੀ ਲੋਕ ਤਾਂ ਮੈਂ ਕਿਹਾ ਗ੍ਰਾਹਕ ਤੁਹਾਡੇ ਕੋਲ ਪਹਿਲਾਂ ਹੀ ਵਾਧੂ ਆ।
ਹਾਂਜੀ ਹਾਂਜੀ ਜੀ, ਹਾਂਜੀ ਸਰ।
ਕੋਈ ਕਮੀ ਤਾਂ ਹੈ ਨਹੀਂ।
ਦੀਵਾਲੀ ਦੇ ਵਿੱਚ ਹਰ ਬੰਦਾ ਜਿਹੜਾ ਕੋਈ ਮਤਲਬ ਆਫਰ ਲਗਾਉਂਦਾ ਜੀ। ਆਪਣੇ ਕੋਲ ਜਿਹੜਾ ਬੰਦਾ ਆਏਗਾ ਜੀ, ਆਪਣੀ ਵੀਡੀਓ ਸ਼ੇਅਰ ਕਰਕੇ ਆਏਗਾ, ਲਾਈਕ ਕਰਕੇ ਆਏਗਾ ਜੀ, ਉਹਨੂੰ 5% ਦਾ ਡਿਸਕਾਊਂਟ ਜਿਹੜਾ ਸਾਡੇ ਵੱਲੋਂ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਹੋਰ ਵੀ ਗਿਫਟ ਦਿੱਤੇ ਜਾਣਗੇ ਜੀ, ਠੀਕ ਹੈ ਜੀ। ਔਰ ਮੈਂ ਇਲਾਕਾ ਨਿਵਾਸੀਆਂ ਦਾ, ਸਮੂਹ ਕੱਪੜਾ ਯੂਨੀਅਨ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਅੱਜ ਇੱਥੋਂ ਤੱਕ ਪਹੁੰਚਾਇਆ।
ਅੱਛਾ, ਕੱਪੜਾ ਯੂਨੀਅਨ ਦਾ ਸਹਿਯੋਗ ਰਿਹਾ?
ਬਿਲਕੁਲ ਜੀ, ਉਹਨਾਂ ਦਾ ਹਮੇਸ਼ਾ ਹੀ ਮੇਰੇ ਨਾਲ ਸਹਿਯੋਗ ਰਿਹਾ ਜੀ। ਅੱਜ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ ਜੀ। ਸੋ ਮੈਂ ਇੱਕ ਗੱਲ ਕਹਿਣਾ ਵੀ ਮਤਲਬ ਜੇ ਕੱਪੜੇ ਦੀ ਦੁਨੀਆ ਵਿੱਚ ਆਪਣੇ ਕੋਲ ਜਿਹੜਾ ਨਾ ਜੀ, ਮੰਡੀ GURUHARSAHAI ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਜੀ, ਸਸਤੇ ਔਰ ਜਾਇਜ਼ ਰੇਟ ਤੇ ਮਿਲਦੀ ਹੈ ਜੀ। ਆਪਾਂ ਨੂੰ ਬਾਹਰ ਕਿਤੇ ਕੱਪੜਾ ਖਰੀਦਣ ਜਾਣ ਦੀ ਲੋੜ ਨਹੀਂ ਹੈਗੀ।
ਸਿਲਾਈ ਸਹੀ ਹੋਣੀ ਚਾਹੀਦੀ, ਉਹ ਇੱਥੇ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ, ਸਿਲਾਈ ਵੀ ਆਪਾਂ ਕਰਵਾ ਕੇ ਦਾਂਗੇ ਜੀ। ਬਾਕੀ ਕੱਪੜਾ ਪੂਰੀ ਯੂਨੀਅਨ ਇੱਥੇ ਮੰਡੀ GURUHARSAHAI ਦੀ, ਜਿਨ੍ਹਾਂ ਕੋਲੋਂ ਹਰ ਤਰ੍ਹਾਂ ਦੀ ਵੈਰਾਈਟੀ ਪਈ ਹੋਈ ਹੈ ਜੀ। ਆਪਾਂ ਨੂੰ ਮੈਰਿਜ ਸੀਜ਼ਨ ਵਿੱਚ ਜਿੰਨੇ ਵੀ ਕੋਟ ਪੈਂਟ, ਲੇਡੀ ਸੂਟ, ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਉਪਲਬਧ ਇੱਥੇ ਕਰਵਾਉਂਦੇ ਆ ਜੀ। ਜੀ, ਹੁਣ ਆਪਾਂ ਨੂੰ ਅੱਗੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਸੋ ਮੇਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਇੱਕ ਵਾਰ ਜਿਹੜਾ ਜ਼ਰੂਰ ਆਓ ਆਪਣੀ ਦੁਕਾਨ ਤੇ, U like tailor and boutique, GURUHARSAHAI main ਬਾਜ਼ਾਰ, ਕਾਕੇ ਹਲਵਾਈ ਵਾਲੀ ਗਲੀ, ਦੋ ਸ਼ਟਰਾਂ ਵਾਲੀ ਦੁਕਾਨ ਹੈ ਜੀ ਆਪਣੀ। ਇੱਕ ਵਾਰ, ਹਾਂਜੀ, ਕਾਰਨਰ ਜੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਜੀ। ਸੋ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਸਤਪਾਲ ਜੀ।
ਬਿਲਕੁਲ ਜੀ, ਅਸੀਂ ਦਿਖਾਇਆ GURUHARSAHAI ਦੇ ਵਿੱਚ ਕਿਹੜੀ ਕਲਾ ਹੈ ਲੋਕਾਂ ਦੇ ਕੋਲ। GURUHARSAHAI the you like ਵਾਲਿਆਂ ਦਾ ਟੇਲਰ ਦਾ ਵੀ ਕੰਮ ਹੈ, ਬੁਟੀਕ ਦਾ ਵੀ ਕੰਮ ਹੈ, ਜਿੱਥੇ ਲੋਕ ਕੱਪੜੇ ਸਿਲਾਉਣ ਲਈ ਆਉਂਦੇ ਆ। ਰੇਟ ਵੀ ਬਾਈ ਦੇ ਜਾਇਜ਼ ਨੇ ਤੇ ਲੋਕ ਆਦੇ ਮੂੰਹ ਆ ਕੇ ਦੱਸਦੇ ਆ, ਪਰ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਹਰ ਇੱਕ ਗੱਲ ਉਹਨਾਂ ਨੇ ਵਧੀਆ ਕਹਿ ਦਿੱਤੀ, ਕਹਿੰਦੇ ਕੱਪੜਾ ਲੋਕਲ ਹੀ ਲਿਆ ਕਰੋ GURUHARSAHAI ਤੋਂ, ਕਿਉਂਕਿ ਕੁਆਲਿਟੀ GURUHARSAHAI ਦੇ ਵਿੱਚ ਪਈ ਆ, ਰੇਟ ਵੀ ਜਾਇਜ਼ ਪਏ ਆ, ਬਾਹਰ ਜਾਣ ਦੀ ਲੋੜ ਨਹੀਂ। ਕਹਿੰਦਾ ਸਿਲਾਈ ਅਸੀਂ ਕਰਕੇ ਕੱਪੜਾ ਜਚਾਣਾ ਕਾਰੀਗਰ ਦੇ ਵਾਸਤੇ ਹੈ, ਕੱਪੜਾ ਜਚਾਣਾ ਤੁਹਾਡੇ ਵਾਸਤੇ, ਤੇ ਕੱਪੜਾ GURUHARSAHAI ਤੋਂ ਆ ਗਿਆ ਤਾਂ GURUHARSAHAI 'ਚ ਸਿਲਾਈ ਹੋ ਗਈ।
ਹਾਂਜੀ ਹਾਂਜੀ ਬਿਲਕੁਲ ਜੀ, ਕੱਪੜਾ ਕਿਤੋਂ ਵੀ ਆਵੇ। ਪਰ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਜੀ, ਤੁਹਾਨੂੰ ਇੱਕ ਤਾਂ ਅੱਜ ਕੱਲ੍ਹ ਹਰ ਬੰਦੇ ਕੋਲ ਜਿਹੜੀ ਟਾਈਮ ਦੀ ਬਹੁਤ ਸ਼ੋਰਟੇਜ ਹੈ ਜੀ। ਆਪਾਂ ਬਾਹਰ ਜਾਵਾਂਗੇ, ਐਕਸਟਰਾ ਤੋਂ ਜਿਹੜਾ ਆਪਾਂ ਟਾਈਮ ਵੀ ਬਰਬਾਦ ਕਰਾਂਗੇ, ਪੈਸੇ ਦੀ ਬਰਬਾਦੀ ਹੈ। ਇੱਥੇ ਸਾਰੇ ਭੈਣ ਭਰਾ ਆਪਣੇ ਆਪਦੇ ਬੈਠੇ ਹੋਏ ਆ ਜੀ। ਇੱਥੇ ਤੁਸੀਂ ਕੱਪੜਾ ਲਓ, ਵਿਜ਼ਿਟ ਕਰੋ, ਮੇਰੀ ਦੁਕਾਨ ਤੇ ਆਓ, ਮੈਂ ਤੁਹਾਨੂੰ ਵਧੀਆ ਸਿਲਾਈ ਕਰਕੇ ਦਾਂਗਾ ਜੀ। ਉਹਦੇ ਵਿੱਚ ਕੱਪੜੇ ਦੀ ਗਰੰਟੀ ਜਿਹੜੀ ਹੈ, ਗਰੰਟੀ ਵੀ ਲੈ ਕੇ ਦਾਂਗੇ ਜੀ ਆਪਾਂ ਜੀ। ਹਾਂਜੀ।
ਕਹਿੰਦੇ ਕੱਪੜੇ ਦੀ ਗਾਰੰਟੀ ਵੀ ਲੈ ਕੇ ਦਿਆਂਗਾ। ਦੂਜੀ ਗਾਰੰਟੀ ਇਹਨਾਂ ਦੀ ਹੈ ਸਿਲਾਈ ਦੇ ਮਾਮਲੇ ਦੇ ਵਿੱਚ। ਲੇਡੀਜ਼ ਦੇ ਲਈ ਖਾਸ ਕਰਕੇ ਮੈਂ ਤੁਹਾਨੂੰ ਦਿਖਾ ਦਿੰਨਾ, ਇਹ ਤੁਸੀਂ ਦੇਖੋ ਜਿਹੜੀ ਇਹ ਸਿਲਾਈ ਹੋਈ ਹੋਈ ਹੈ, ਕਢਾਈ ਹੋਈ ਹੋਈ ਆ, ਮਸ਼ੀਨੀ ਹੈ, ਮਸ਼ੀਨੀ ਵੀ ਹੈ, ਹੈਂਡ ਵਰਕ ਵੀ ਹੈ। ਇਹ ਹੈਂਡ ਵਰਕ ਹੈ ਹੱਥ ਦੇ ਨਾਲ, ਇਹ ਮਸ਼ੀਨੀ ਆ। ਤੇ ਲੇਡੀਜ਼ ਲਈ ਖਾਸ ਜਿਹੜਾ ਇਹਨਾਂ ਦੇ ਕੋਲ ਹੈਗਾ ਸਭ ਕੁਝ ਤਿਆਰ ਕਰਨ ਦੇ ਲਈ ਪੂਰੀ ਟੀਮ ਹੈਗੀ ਆ, ਤੇ ਜਿਸ ਕਰਕੇ you like ਵਾਲਿਆਂ ਦਾ ਹੁਣ ਇੱਕ ਵੱਡਾ ਨਾਮ GURUHARSAHAI ਦੇ ਵਿੱਚ ਸਿਲਾਈ ਦੇ ਵਿੱਚ, ਚਾਹੇ ਉਹ ਲੇਡੀ ਦੇ ਸੂਟ ਹੈ, ਜੈਂਟਸ ਦੇ ਆ, ਬੱਚਿਆਂ ਦੇ ਵਿੱਚ ਵੱਡਾ ਨਾਮ ਬਣ ਚੁੱਕਿਆ ਹੈ। ਤੇ ਨੰਬਰ ਅਸੀਂ ਬਾਈ ਦੇ ਸਕਰੀਨ ਤੇ ਦੇ ਦਿੱਤੇ ਆ, ਤੇ ਨੰਬਰਾਂ ਤੇ ਤੁਸੀਂ ਗੱਲ ਵੀ ਕਰ ਸਕਦੇ ਹੋ, ਤੇ ਨਾਲ ਜਿਹੜਾ ਸ਼ੇਅਰ ਕਰਕੇ ਆਊਗਾ ਬਾਈ ਨੇ 5% ਦਾ ਡਿਸਕਾਊਂਟ ਐਕਸਟਰਾ ਹੋਰ ਕਰ ਦਿੱਤਾ ਗਿਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।